ਸਾਡੀ ਜਿਹੜੀ ਡਾਈਂਗ ਦੀ ਇੰਡਸਟਰੀ ਹੈ, ਜਿਹਦੇ ਉੱਤੇ ਕਿ ਸਭ ਤੋਂ ਜ਼ਿਆਦਾ ਦੋਸ਼ ਮੜ੍ਹਿਆ ਜਾਂਦਾ ਹੈ ਵੀ ਹਾਂ ਹਾਂ ਆਹ ਰੰਗਾਈ ਦੇ ਕਾਰਖਾਨਿਆਂ ਦੇ ਕਾਰਨ ਆਹ ਬੁੱਢਾ ਨਾਲਾ ਬਣ ਗਿਆ, ਆ ਬੁੱਢਾ ਦਰਿਆ ਗੰਦਾ ਹੋ ਗਿਆ, ਜਦ ਕਿ ਸੱਚਾਈ ਇਸ ਤੋਂ ਕੋਸੋਂ ਦੂਰ ਹੈ। ਅਸੀਂ ਬਹਾਦਰ ਕੇ ਟੈਕਸਟਾਈਲ ਦੇ ਨਿਟਵੇਅਰ ਐਸੋਸੀਏਸ਼ਨ ਨੇ ਆਪਣਾ ਪੰਦਰਾਂ ਐਮਐਲਡੀ ਦਾ common effluent treatment treatment plant install ਕਰ ਲਿਆ। ਤਾਜਪੁਰ ਡਾਈਂਗ ਇੰਡਸਟਰੀ ਨੇ ਪੰਜਾਹ ਐਮਐਲਡੀ ਦਾ ਇੰਸਟਾਲ ਕਰ ਲਿਆ। ਫੋਕਲ ਪੁਆਇੰਟ ਦੀ ਡਾਈਂਗ ਇੰਡਸਟਰੀ ਨੇ ਚਾਲੀ ਐਮਐਲਡੀ ਦਾ ਕਰ ਲਿਆ। ਜਿਹੜੀ ਲਾਰਜ ਇੰਡਸਟਰੀ ਹੈਗੀ ਹੈ, ਉਹਨਾਂ ਨੇ ਆਪਣੇ ਅੰਦਰ ਈਟੀਪੀ ਪਲਾਂਟਸ ਇੰਸਟਾਲ ਕੀਤੇ ਹੋਏ ਨੇ ਔਰ ਕੁਝ ਵੀਹ ਪੱਚੀ ਕਾਰਖਾਨੇ ਇੰਡਸਟਰੀ ਏਰੀਆ ਦੇ ਹੈਗੇ ਨੇ, ਉਹਨਾਂ ਨੇ ਵੀ ਆਪਣੇ ਅੰਦਰ ਈਟੀਪੀ ਪਲਾਂਟ ਇੰਸਟਾਲਸ ਕੀਤੇ ਗਏ ਹੈ। ਇਹਦੇ ਵਿੱਚ ਇੱਕ ਦੱਸਣਯੋਗ ਗੱਲ ਆ ਵੀ ਹੈਗੀ ਹੈ ਵੀ ਜਦੋਂ ਆਹ ਡੀਪੀਆਰ ਤਿਆਰ ਕੀਤੀ ਗਈ ਤੇ ਉਸ ਦੇ ਵਿੱਚ ਇੱਕ ਬਜਟ ਰੱਖਿਆ ਗਿਆ ਵੀ ਜਿਹੜੇ ਵੀਹ ਤੋਂ ਪੱਚੀ ਇੰਡਸਟਰੀਅਲ ਏਰੀਆ ਦੇ ਜਿਹੜੇ ਡਾਈਂਗ ਯੂਨਿਟਸ ਹੈਗੇ ਆ, ਉਹਨਾਂ ਦਾ ਟਰੀਟਿਡ ਵਾਟਰ ਉੱਥੋਂ ਦੀ ਉਹਦੇ ਵਿੱਚ ਮੈਂ ਖਿਆਲ ਚੌਂਤੀ ਕਰੋੜ ਦਾ ਬਜਟ ਰੱਖਿਆ ਗਿਆ ਸੀਗਾ ਵੀ ਉਹ ਪਾਈਪਲਾਈਨ ਦੇ ਥਰੂ ਉਹ ਐਸਟੀਪੀ ਜਮਾਲਪੁਰ, ਜਿੱਥੇ ਦੋ ਸੌ ਪੱਚੀ ਐਮਐਲਡੀ ਦਾ ਐਸਟੀਪੀ ਪਲਾਂਟ ਇੰਸਟਾਲ ਹੋਣਾ ਹੈਗਾ, ਉਹ ਪਾਈਪਲਾਈਨ ਨੂੰ ਉੱਥੇ ਲੈ ਕੇ ਜਾਇਆ ਜਾਏਗਾ। ਪਰੰਤੂ ਐਸਾ ਕੁਝ ਨਹੀਂ ਹੋਇਆ। ਅੱਜ ਵੀ ਕਈ ਡਾਇਰੈਕਟ ਜਿਹੜੇ ਡਿਸਚਾਰਜ ਹੈਗੇ ਆ, ਉਹ ਬੁੱਢੇ ਨਾਲੇ ਦੇ ਵਿੱਚ ਪੈ ਰਹੇ ਹੈਗੇ ਨੇ। ਟੋਟਲ ਆ ਪ੍ਰੋਜੈਕਟ ਇੱਕ ਫੇਲਿਅਰ ਹੈਗਾ, ਇੱਕ ਕਰਪਸ਼ਨ ਕੀਤੀ ਗਈ ਹੈਗੀ, ਇੱਕ ਲੁੱਟ ਕੀਤੀ ਗਈ ਹੈਗੀ ਹੈ। ਔਰ ਜਦ ਕਿ ਟੋਟਲ ਪਾਣੀ ਅਗਰ ਪੰਦਰਾਂ ਸੌ ਐਮਐਲਡੀ ਦਾ ਉੱਥੇ ਨਾਪਿਆ ਗਿਆ ਜੈਨਪੁਰ ਦੀ ਪੁਲੀ ਤੇ ਔਰ ਇੱਕ ਸੌ ਇਕਾਹਠ ਐਮਐਲਡੀ ਦਾ ਜਿਹੜਾ ਕਿ ਭੱਟੀਆਂ ਟਰੀਟਮੈਂਟ ਪਲਾਂਟ ਦਾ ਸਿੱਧਾ ਜਾ ਰਿਹਾ ਹੈਗਾ ਸਤਲੁਜ ਦੇ ਵਿੱਚ, ਟੋਟਲ ਹੋ ਗਿਆ ਤਕਰੀਬਨ ਸਤਾਰਾਂ ਸੌ ਐਮਐਲਡੀ ਪਾਣੀ, ਜਿਸ ਦੇ ਵਿੱਚੋਂ ਅਗਰ ਅਸੀਂ ਆਪਣੇ ਸੀਟੀਪੀਸ ਦਾ ਪਾਣੀ ਨੂੰ ਮਾਈਨਸ ਕਰ ਦਈਏ ਤੇ ਇੱਕ ਸੌ ਪੰਜ ਐਮਐਲਡੀ ਪਾਣੀ ਔਰ ਸਕੈਟਰਡ ਦਾ ਔਰ ਲਾਰਜ ਇੰਡਸਟਰੀ ਦਾ ਮਿਲਾ ਕੇ ਡੇਢ ਸੌ ਐਮਐਲਡੀ ਦਾ ਪਾਣੀ ਅ, ਅਸੀਂ ਆਪਣਾ ਉਹਨੂੰ ਟਰੀਟ ਕਰ ਲਿਆ। ਔਰ ਹੁਣ ਬਚਿਆ ਕਿੰਨਾ? ਪੰਦਰਾਂ ਸੌ। ਇੰਸਟਾਲਡ ਐਸਟੀਪੀਸ ਦੀ ਕਪੈਸਿਟੀ ਕਿੰਨੀ ਹੈ? ਸੱਤ ਸੌ। ਔਰ ਪਾਣੀ ਜ਼ਿਆਦਾ ਕਿੰਨਾ ਨਿਕਲਿਆ? ਅੱਠ ਸੌ ਐਮਐਲਡੀ ਪਾਣੀ ਅੱਜ ਦੀ ਡੇਟ ਦੇ ਵਿੱਚ ਐਕਸੈਸ ਹੈ। ਤੇ ਬੁੱਢਾ ਨਾਲਾ ਸਾਫ਼ ਕਿਵੇਂ ਹੋਣਾ ਸੀਗਾ, ਜਦ ਕਿ ਡੋਮੈਸਟਿਕ ਪਾਣੀ ਦਾ ਵੋਲਿਊਮ ਹੀ ਪੰਦਰਾਂ ਸੌ ਐਮਐਲਡੀ ਹੈਗਾ ਔਰ ਉਹਦੀ ਇੰਸਟਾਲਡ ਕਪੈਸਿਟੀ ਸੱਤ ਸੌ ਲਗਾਈ ਗਈ ਹੈਗੀ ਹੈ? ਤੇ ਇਸ ਕਾਰਨ ਇਸ ਪ੍ਰੋਜੈਕਟ ਦਾ ਭੱਠਾ ਬੈਠਿਆ ਹੈ। ਸੋ ਆਹੀ ਮੇਨ ਕਾਰਨ ਹੈ ਵੀ ਇਹ ਅਫਸਰਾਂ ਦੀ ਨਲਾਇਕੀ ਔਰ ਜੋ ਕਿ ਇਹਨਾਂ ਨੇ ਪ੍ਰੋਪਰ ਇਸ ਨੂੰ ਡੀਪੀਆਰ ਨੂੰ ਤਿਆਰ ਨਹੀਂ ਕੀਤਾ, ਇਸ ਕਾਰਨ ਇਸ ਬੁੱਢੇ ਨਾਲੇ ਦਾ ਪ੍ਰੋਜੈਕਟ ਆ ਬੁੱਢਾ ਨਾਲਾ ਬੁੱਢੇ ਦਾ ਬੁੱਢਾ ਰਹਿ ਗਿਆ। ਸਾਡੀ ਜਿਹੜੀ ਡਾਈਂਗ ਦੀ ਇੰਡਸਟਰੀ ਹੈ, ਜਿਹਦੇ ਉੱਤੇ ਕਿ ਸਭ ਤੋਂ ਜ਼ਿਆਦਾ ਦੋਸ਼ ਮੜ੍ਹਿਆ ਜਾਂਦਾ ਹੈ ਵੀ ਹਾਂ ਹਾਂ ਆਹ ਰੰਗਾਈ ਦੇ ਕਾਰਖਾਨਿਆਂ ਦੇ ਕਾਰਨ ਆਹ ਬੁੱਢਾ ਨਾਲਾ ਬਣ ਗਿਆ, ਆ ਬੁੱਢਾ ਦਰਿਆ ਗੰਦਾ ਹੋ ਗਿਆ, ਜਦ ਕਿ ਸੱਚਾਈ ਇਸ ਤੋਂ ਕੋਸੋਂ ਦੂਰ ਹੈ। ਅਸੀਂ ਬਹਾਦਰ ਕੇ ਟੈਕਸਟਾਈਲ ਦੇ ਨਿਟਵੇਅਰ ਐਸੋਸੀਏਸ਼ਨ ਨੇ ਆਪਣਾ ਪੰਦਰਾਂ ਐਮਐਲਡੀ ਦਾ common effluent treatment treatment plant install ਕਰ ਲਿਆ। ਤਾਜਪੁਰ ਡਾਈਂਗ ਇੰਡਸਟਰੀ ਨੇ ਪੰਜਾਹ ਐਮਐਲਡੀ ਦਾ ਇੰਸਟਾਲ ਕਰ ਲਿਆ। ਫੋਕਲ ਪੁਆਇੰਟ ਦੀ ਡਾਈਂਗ ਇੰਡਸਟਰੀ ਨੇ ਚਾਲੀ ਐਮਐਲਡੀ ਦਾ ਕਰ ਲਿਆ। ਜਿਹੜੀ ਲਾਰਜ ਇੰਡਸਟਰੀ ਹੈਗੀ ਹੈ, ਉਹਨਾਂ ਨੇ ਆਪਣੇ ਅੰਦਰ ਈਟੀਪੀ ਪਲਾਂਟਸ ਇੰਸਟਾਲ ਕੀਤੇ ਹੋਏ ਨੇ ਔਰ ਕੁਝ ਵੀਹ ਪੱਚੀ ਕਾਰਖਾਨੇ ਇੰਡਸਟਰੀ ਏਰੀਆ ਦੇ ਹੈਗੇ ਨੇ, ਉਹਨਾਂ ਨੇ ਵੀ ਆਪਣੇ ਅੰਦਰ ਈਟੀਪੀ ਪਲਾਂਟ ਇੰਸਟਾਲਸ ਕੀਤੇ ਗਏ ਹੈ। ਇਹਦੇ ਵਿੱਚ ਇੱਕ ਦੱਸਣਯੋਗ ਗੱਲ ਆ ਵੀ ਹੈਗੀ ਹੈ ਵੀ ਜਦੋਂ ਆਹ ਡੀਪੀਆਰ ਤਿਆਰ ਕੀਤੀ ਗਈ ਤੇ ਉਸ ਦੇ ਵਿੱਚ ਇੱਕ ਬਜਟ ਰੱਖਿਆ ਗਿਆ ਵੀ ਜਿਹੜੇ ਵੀਹ ਤੋਂ ਪੱਚੀ ਇੰਡਸਟਰੀ ਏਰੀਆ ਦੇ ਜਿਹੜੇ ਡਾਈਂਗ ਯੂਨਿਟਸ ਹੈਗੇ ਆ, ਉਹਨਾਂ ਦਾ ਟਰੀਟਿਡ ਵਾਟਰ ਉੱਥੋਂ ਦੀ, ਉਹਦੇ ਵਿੱਚ ਮੈਂ ਖਿਆਲ ਚੌਂਤੀ ਕਰੋੜ ਦਾ ਬਜਟ ਰੱਖਿਆ ਗਿਆ ਸੀਗਾ ਵੀ ਉਹ ਪਾਈਪਲਾਈਨ ਦੇ ਥਰੂ ਉਹ ਐਸਟੀਪੀ ਜਮਾਲਪੁਰ, ਜਿੱਥੇ ਦੋ ਸੌ ਪੱਚੀ ਐਮਐਲਡੀ ਦਾ ਐਸਟੀਪੀ ਪਲਾਂਟ ਇੰਸਟਾਲ ਹੋਣਾ ਹੈਗਾ, ਉਹ ਪਾਈਪਲਾਈਨ ਨੂੰ ਉੱਥੇ ਲੈ ਕੇ ਜਾਇਆ ਜਾਏਗਾ। ਪਰੰਤੂ ਐਸਾ ਕੁਝ ਨਹੀਂ ਹੋਇਆ। ਅੱਜ ਵੀ ਕਈ ਡਾਇਰੈਕਟ ਜਿਹੜੇ ਡਿਸਚਾਰਜ ਹੈਗੇ ਆ, ਉਹ ਬੁੱਢੇ ਨਾਲੇ ਦੇ ਵਿੱਚ ਪੈ ਰਹੇ ਹੈਗੇ ਨੇ। ਟੋਟਲ ਆ ਪ੍ਰੋਜੈਕਟ ਇੱਕ ਫੇਲਿਅਰ ਹੈਗਾ, ਇੱਕ ਕਰਪਸ਼ਨ ਕੀਤੀ ਗਈ ਹੈਗੀ, ਇੱਕ ਲੁੱਟ ਕੀਤੀ ਗਈ ਹੈਗੀ ਹੈ। ਔਰ ਜਦ ਕਿ ਟੋਟਲ ਪਾਣੀ ਅਗਰ ਪੰਦਰਾਂ ਸੌ ਐਮਐਲਡੀ ਦਾ ਉੱਥੇ ਨਾਪਿਆ ਗਿਆ ਜੈਨਪੁਰ ਦੀ ਪੁਲੀ ਤੇ, ਔਰ ਇੱਕ ਸੌ ਇਕਾਹਠ ਐਮਐਲਡੀ ਦਾ ਜਿਹੜਾ ਕਿ ਭੱਟੀਆਂ ਟਰੀਟਮੈਂਟ ਪਲਾਂਟ ਦਾ ਸਿੱਧਾ ਜਾ ਰਿਹਾ ਹੈਗਾ ਸਤਲੁਜ ਦੇ ਵਿੱਚ, ਟੋਟਲ ਹੋ ਗਿਆ ਤਕਰੀਬਨ ਸਤਾਰਾਂ ਸੌ ਐਮਐਲਡੀ ਪਾਣੀ, ਜਿਸ ਦੇ ਵਿੱਚੋਂ ਅਗਰ ਅਸੀਂ ਆਪਣੇ ਸੀਟੀਪੀਸ ਦਾ ਪਾਣੀ ਨੂੰ ਮਾਈਨਸ ਕਰ ਦਈਏ ਤੇ ਇੱਕ ਸੌ ਪੰਜ ਐਮਐਲਡੀ ਪਾਣੀ ਔਰ ਸਕੈਟਰਡ ਦਾ ਔਰ ਲਾਰਜ ਇੰਡਸਟਰੀ ਦਾ ਮਿਲਾ ਕੇ ਡੇਢ ਸੌ ਐਮਐਲਡੀ ਦਾ ਪਾਣੀ ਅ, ਅਸੀਂ ਆਪਣਾ ਉਹਨੂੰ ਟਰੀਟ ਕਰ ਲਿਆ। ਔਰ ਹੁਣ ਬਚਿਆ ਕਿੰਨਾ? ਪੰਦਰਾਂ ਸੌ। ਇੰਸਟਾਲਡ ਐਸਟੀਪੀਸ ਦੀ ਕਪੈਸਿਟੀ ਕਿੰਨੀ ਹੈ? ਸੱਤ ਸੌ। ਔਰ ਪਾਣੀ ਜ਼ਿਆਦਾ ਕਿੰਨਾ ਨਿਕਲਿਆ? ਅੱਠ ਸੌ ਐਮਐਲਡੀ ਪਾਣੀ ਅੱਜ ਦੀ ਡੇਟ ਦੇ ਵਿੱਚ ਐਕਸੈਸ ਹੈ। ਤੇ ਬੁੱਢਾ ਨਾਲਾ ਸਾਫ਼ ਕਿਵੇਂ ਹੋਣਾ ਸੀਗਾ, ਜਦ ਕਿ ਡੋਮੈਸਟਿਕ ਪਾਣੀ ਦਾ ਵੋਲਿਊਮ ਹੀ ਪੰਦਰਾਂ ਸੌ ਐਮਐਲਡੀ ਹੈਗਾ ਔਰ ਉਹਦੀ ਇੰਸਟਾਲਡ ਕਪੈਸਿਟੀ ਸੱਤ ਸੌ ਲਗਾਈ ਗਈ ਹੈਗੀ ਹੈ? ਤੇ ਇਸ ਕਾਰਨ ਇਸ ਪ੍ਰੋਜੈਕਟ ਦਾ ਭੱਠਾ ਬੈਠਿਆ ਹੈ। ਸੋ ਆਹੀ ਮੇਨ ਕਾਰਨ ਹੈ ਵੀ ਇਹ ਅਫਸਰਾਂ ਦੀ ਨਲਾਇਕੀ ਔਰ ਜੋ ਕਿ ਇਹਨਾਂ ਨੇ ਪ੍ਰੋਪਰ ਇਸ ਨੂੰ ਡੀਪੀਆਰ ਨੂੰ ਤਿਆਰ ਨਹੀਂ ਕੀਤਾ, ਇਸ ਕਾਰਨ ਇਸ ਬੁੱਢੇ ਨਾਲੇ ਦਾ ਪ੍ਰੋਜੈਕਟ ਆ ਬੁੱਢਾ ਨਾਲਾ ਬੁੱਢੇ ਦਾ ਬੁੱਢਾ ਰਹਿ।